ਦੋਸਤੋ, ਵੀਰ ਨੇ ਸਿੱਖ ਇਤਿਹਾਸ ਦਾ ਬੜਾ ਵੱਡਾ ਲੌਜਿਕ ਤੁਹਾਡੇ ਨਾਲ ਸਾਂਝਾ ਕੀਤਾ ਤੇ ਸੁਣ ਕੇ ਇਸ ਜਾਣਕਾਰੀ ਨੂੰ ਨਾ ਸ਼ੇਅਰ ਜ਼ਰੂਰ ਕਰਿਓ। ਸਿੱਖ ਇਤਿਹਾਸ ਵਿੱਚ ਬਵੰਜਾ ਨੰਬਰ ਦਾ ਸੱਚ ਜ਼ਰੂਰ ਸੁਣਿਓ। ਤੇ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ।
ਸਿੱਖ ਇਤਿਹਾਸ ਦਾ ਬੜਾ ਵੱਡਾ ਲੌਜਿਕ ਤੁਹਾਡੇ ਨਾਲ ਸਾਂਝਾ ਕਰਨਾ ਹੈ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ, ਤੁਹਾਡੇ ਬੱਚਿਆਂ ਨੂੰ ਪਤਾ ਲੱਗ ਜਾਏਗਾ, ਬੜੇ ਵਿਰਲਿਆਂ ਨੂੰ ਇਸ ਗੱਲ ਦਾ ਪਤਾ ਹੋਣਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿੰਨੇ ਰਾਜੇ ਛਡਵਾਏ ਸੀ? ਬਵੰਜਾ ਰਾਜੇ। ਹੁਣ ਬਵੰਜਾ ਅੱਖਰ ਜਿਹੜਾ ਹੈ ਨਾ, ਇੰਨਾ ਕੁ ਬਾਕਮਾਲ ਅੱਖਰ ਹੈ ਨਾ, ਮੈਂ ਇਸ ਤਰਕ ਵਿੱਚ ਨਹੀਂ ਪਵਾਂਗਾ, ਇਹਨੂੰ ਤਰਕ ਵਿੱਚ ਨਾ ਲਿਆ ਜੇ। ਪਤਾ ਕਿਉਂ? ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਸ਼ੁਰੂਆਤ ਕਰੀਏ, ਬਵੰਜਾ ਸਾਲ ਰਬਾਬ ਤੇ ਬਵੰਜਾ ਸਾਲ ਕੀਰਤਨ। ਉਸ ਤੋਂ ਅੱਗੇ ਚੱਲੋ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਮੱਲ ਅਖਾੜਾ ਬਣਾਇਆ ਪਹਿਲਾ, ਤੇ ਬਵੰਜਾ ਬੱਚੇ ਜਿਹੜੇ ਸੀ ਭਰਤੀ ਕੀਤੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਾਈ ਮੰਜੀਆਂ ਦੇ ਨਾਲ ਬਵੰਜਾ ਪੀੜ੍ਹੇ ਸਥਾਪਿਤ ਕੀਤੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਧਰਤੀ ਤੇ ਬਵੰਜਾ ਕਿੱਤਿਆਂ ਨਾਲ ਸੰਬੰਧਿਤ ਲੋਕ ਵਸਾਏ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਵਨ ਅੱਖਰੀ ਬਵੰਜਾ ਅੱਖਰੀ ਲਿਖੀ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਬੰਦੀ ਛੋੜ ਦਾਤਾ ਕਿੰਨੇ ਰਾਜੇ ਛਡਵਾਏ? ਬਵੰਜਾ ਰਾਜੇ ਛਡਵਾਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ 'ਚ ਕਿੰਨੇ ਕਵੀ ਸਨ? ਬਵੰਜਾ ਕਵੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕਿੰਨੇ ਬਚਨ ਸਨ ਜਿਹੜੇ ਹਜੂਰ ਸਾਹਿਬ ਦੀ ਧਰਤੀ ਤੇ? ਬਵੰਜਾ ਬਚਨ। ਜਿੰਨੇ ਸਿੱਖ ਰਾਜ ਦੇ ਅੱਜ ਤੱਕ ਕਿਲ੍ਹੇ ਬਣੇ, ਸਾਰਿਆਂ ਦੀ ਗਿਣਤੀ ਬਵੰਜਾ ਹੈ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸਾਂਝੀ ਕਰਿਓ, ਸਾਰਿਆਂ ਨੂੰ ਪਤਾ ਲੱਗ ਸਕੇ, ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ। ਸਿੱਖ ਕੌਮ ਦੇ ਮਹਾਨ ਫਿਲਾਸਫਰ ਜਿਨ੍ਹਾਂ ਨੇ ਮੈਨੂੰ ਬੜਾ ਪਿਆਰ ਬਖਸ਼ਿਆ, ਭਗਵਾਨ ਸਿੰਘ ਖੋਜੀ ਜੀ, ਗਿਆਨੀ ਜੀ ਹੋਰਾਂ ਦੇ ਨਾਲ ਇਹ ਬਾਤਾਂ ਸਾਂਝੀਆਂ ਹੋਈਆਂ ਤੇ ਉਹਨਾਂ ਤੋਂ ਜਾਣਕਾਰੀ ਮਿਲੀ। ਅੱਜ ਮੈਂ ਉਹਨਾਂ ਦੇ ਜ਼ਰੀਏ ਮੇਰੇ ਤੱਕ ਪਹੁੰਚੀ ਤੇ ਮੈਂ ਤੁਹਾਡੇ ਤੱਕ ਪਹੁੰਚਾ ਰਿਹਾ ਹਾਂ ਇਸ ਚੈਨਲ ਦੇ, ਇਸ ਫੇਸਬੁੱਕ ਦੇ ਜ਼ਰੀਏ, ਇਸ ਇੰਸਟਾਗ੍ਰਾਮ ਦੇ ਜ਼ਰੀਏ। ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਲਾਹਾ ਲੈ ਸਕਣ।